ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਨੂਰ ਮਾਨ ਵਲੌਗ ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਠੀਕ ਠਾਕ ਹਾਂ ਜੀ। ਤੇ ਹਾਂਜੀ, ਦਿਨ ਹੋ ਗਿਆ ਜੀ ਅੱਜ ਮੰਗਲਵਾਰ ਦਾ ਤੇ ਟਾਈਮ ਜਿਹੜਾ ਮਾਰਨਿੰਗ ਦਾ, ਟਾਈਮ ਜਿਹੜਾ ਸੱਤ ਵੱਜ ਗਏ ਨੇ ਤੇ ਆਪਾਂ ਲੱਗੇ ਹਾਂ ਜੀ ਅੱਜ ਦੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਮੇਰੀ ਛੋਟੀ ਜਿਹੀ ਰਿਕੁਐਸਟ ਹੈ, ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਠੀਕ ਹੈ ਜੀ। ਹੁਣ ਵੱਜ ਗਏ ਨੇ ਸੱਤ ਤੇ ਮੈਂ ਲੱਗੀ ਹਾਂ, ਪਹਿਲਾਂ ਮੈਂ ਬਣਾਉਣੀ ਆ ਸਬਜ਼ੀ ਤੇ ਕੱਪੜੇ ਮੈਂ ਮਸ਼ੀਨ ਦੇ ਵਿੱਚ ਪਾ ਆਈ ਹਾਂ, ਕਿਉਂਕਿ ਫਿਲਹਾਲ ਕੱਲ੍ਹ ਕੱਪੜੇ ਨਹੀਂ ਧੋਤੇ ਗਏ ਸੀਗੇ ਤੇ ਲਾਈਟ ਬੰਦ ਹੋ ਗਈ ਸੀਗੀ ਤੇ ਜਦੋਂ ਲਾਈਟ ਆਈ ਤੇ ਫਿਰ ਵੀ ਟਾਈਮ ਲੇਟ ਹੁੰਦੀ ਸੀਗੀ ਮੈਂ, ਤੇ ਤਾਂ ਕਰਕੇ ਹੁਣ ਮੈਂ ਕੱਪੜੇ ਇੱਕ ਵਾਰੀ ਮਸ਼ੀਨ ਦੇ ਵਿੱਚ ਪਾ ਆਈ ਹਾਂ। ਜਦੋਂ ਮੈਂ ਜਦ ਤੱਕ ਸਬਜ਼ੀ ਬਣਾਵਾਂ ਤੇ ਰੋਟੀ ਬਣਾ ਕੇ ਬੇਟੇ ਨੂੰ ਸਕੂਲ ਭੇਜਦਾ ਤੇ ਫਿਰ ਮੈਂ ਕੱਪੜੇ ਵਗੈਰਾ ਧੋਊਂਗੀ ਤੇ ਨਾਲ ਨਾਲ ਆਪਾਂ। ਤੇ ਚਲੋ ਜੀ, ਤੁਸੀਂ ਵੀਡੀਓ ਤੇ ਬਣੇ ਰਹੋ ਤੇ ਮਿਲਦੇ ਆਪਾਂ ਤੁਹਾਨੂੰ ਹੁਣ ਸਿੱਧਾ ਰਸੋਈ 'ਚ ਜਾ ਕੇ।
ਹਾਂਜੀ, ਲੋ ਜੀ, ਉਸ ਤੋਂ ਬਾਅਦ ਆਪਾਂ ਆ ਗਏ ਸੀ ਹੁਣ ਰਸੋਈ ਦੇ ਵਿੱਚ ਤੇ ਆਪਾਂ ਬਣਾਉਣ ਲੱਗੇ ਹਾਂ ਸਬਜ਼ੀ। ਤੇ ਸਬਜ਼ੀ ਇੱਥੇ ਮੈਂ ਬਣਾ ਰਹੀ ਹਾਂ ਜੀ ਗਾਜਰਾਂ, ਮਟਰ, ਆਲੂ ਸੂੰਗਰੇ, ਹੈ ਨਾ। ਤੇ ਵਿੱਚ ਥੋੜ੍ਹੀ ਜਿਹੀ ਮੈਂ ਪਾਲਕ ਵੀ ਪਾ ਲਈ ਸੀਗੀ। ਤੇ ਕੜਾਹੀ ਆਪਣੀ ਜਿਹੜੀ ਆ ਉਹ ਗਰਮ ਹੋ ਚੁੱਕੀ ਸੀ। ਆਪਾਂ ਕੜਾਹੀ ਦੇ ਵਿੱਚ ਪਾਤਾ ਜੀ ਸਰ੍ਹੋਂ ਦਾ ਤੇਲ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਪਾਤਾ ਜੀਰਾ। ਜੀਰਾ ਪਾਉਣ ਤੋਂ ਬਾਅਦ ਆਪਾਂ ਪਿਆਜ਼ ਤੇ ਅਦਰਕ ਤੇ ਲਸਣ ਬਰੀਕ ਕੱਟਿਆ ਹੋਇਆ ਤੇ ਆਪਾਂ ਇਹ ਪਾ ਦਿੰਦੇ ਹਾਂ। ਫਿਲਹਾਲ ਅੱਜ ਮੈਂ ਬਰੀਕ ਕੁੱਟ ਇਹਨੂੰ ਕੱਟ ਕੇ ਹੀ ਤੜਕਾ ਲਗਾਉਂਗੀ, ਯਾਨੀ ਕਿ ਕੁੰਡੇ ਦੇ ਵਿੱਚ ਕੁੱਟ ਕੇ ਤੜਕਾ ਨਹੀਂ ਲਗਾ ਰਹੀ ਮੈਂ। ਤੇ ਹਾਂਜੀ, ਲਓ ਜੀ, ਆਪਾਂ ਜਿਹੜਾ ਤੜਕਾ ਆਪਣਾ ਭੁੱਜ ਚੁੱਕਿਆ ਸੀ, ਉਸ ਤੋਂ ਬਾਅਦ ਆਪਾਂ ਸਬਜ਼ੀ ਪਾਤੀ। ਤੇ ਸਬਜ਼ੀ ਜਾਣੀ ਕਿ ਮੈਂ ਪਹਿਲਾਂ ਹੀ ਧੋ ਕੇ ਕੱਟ ਕੇ ਰੱਖ ਲਈ ਸੀਗੀ। ਤੇ ਹੁਣ ਆਪਾਂ ਸਬਜ਼ੀ ਇਹਦੇ ਵਿੱਚ ਤੜਕੇ ਦੇ ਵਿੱਚ ਕਰ ਦਿੰਦੇ ਹਾਂ ਜੀ ਮਿਕਸ। ਤੇ ਇਹ ਮਿਕਸ ਸਬਜ਼ੀ ਮੈਂ ਤਾਂ ਇੰਨੀ ਹੋ ਗਈ, ਵੈਸੇ ਤਾਂ ਮੈਂ ਗਾਜਰਾਂ ਤੇ ਆਲੂ ਹੀ ਬਣਾਉਣੇ ਸੀਗੇ ਤੇ ਸੂੰਗਰੇ ਲੈ ਕੇ ਆਂਦੇ ਸੀ ਅਰਸ਼ਨੂਰ ਨੇ, ਕਹਿੰਦਾ ਕਿ ਮੰਮਾ ਵੀ ਚਟਨੀ ਬਣਾ ਕੇ ਦਿਓ ਜੀ। ਕੱਲ੍ਹ ਸ਼ਾਮੀ ਲੈ ਕੇ ਆਇਆ ਸੀ ਖੇਤੋਂ, ਕਹਿੰਦਾ ਮੰਮਾ ਵੀ ਸਬਜ਼ੀ ਜੋਗੇ ਤਾਂ ਨਹੀਂ ਸੀ, ਥੋੜ੍ਹੇ ਸੀਗੇ, ਤੁਸੀਂ ਮੈਨੂੰ ਚਟਨੀ ਬਣਾ ਕੇ ਦਿਓ, ਕਿਉਂਕਿ ਉਹਦੀ ਫੇਵਰੇਟ ਆ ਸੂੰਗਰਿਆਂ ਦੀ ਚਟਨੀ। ਤੇ ਵੈਸੇ ਸਾਨੂੰ ਵੀ ਜਾਣੀ ਕਿ ਵਧੀਆ ਲੱਗਦੀ ਹੈ, ਟੇਸਟੀ ਲੱਗਦੀ ਹੈ ਸੂੰਗਰਿਆਂ ਦੀ ਚਟਨੀ। ਤੇ ਮੈਂ ਕਿਹਾ ਚੱਲ ਕੋਈ ਨਾ ਬਣਾ ਦੂੰਗੀ, ਪਰ ਫਿਲਹਾਲ ਰਾਤ ਨਾ ਮੈਂ ਥੋੜ੍ਹਾ ਜਿਹਾ ਲੇਟ ਹੋ ਗਈ ਵੀ ਤੇ ਮੈਥੋਂ ਬਣੀ ਨਹੀਂ ਚਟਨੀ। ਤੇ ਮੈਂ ਹੁਣ ਸਵੇਰੇ ਮੈਂ ਕਿਹਾ ਚੱਲ ਮੈਂ ਇਹਦੇ 'ਚ ਹੀ ਪਾ ਦਿੰਦੀ ਹਾਂ, ਮੈਂ ਸਬਜ਼ੀ 'ਚ ਹੀ ਪਾਤੀ। ਤੇ ਇਸੇ ਤਰ੍ਹਾਂ ਮਟਰਾਂ ਦਾ ਹੋਇਆ, ਮਟਰ ਵੀ ਐਂ ਹੀ ਲਏ ਸੀਗੇ ਕਿ ਦੁਪਹਿਰ ਦੇ ਟਾਈਮ 'ਤੇ ਹੈ ਨਾ ਵੀ ਚੌਲ ਬਣਾਵਾਂਗੇ ਨਮਕੀਨ ਮਟਰ ਪਾ ਕੇ। ਤੇ ਫਿਰ ਬਸ ਤੁਹਾਨੂੰ ਦੱਸਿਆ ਕੱਲ੍ਹ ਟਾਈਮ ਜਿਹਾ ਨਹੀਂ ਮਿਲਿਆ ਗਾ, ਤੇ ਫਿਰ ਮੈਂ ਮਟਰ ਵੀ ਵਿੱਚ ਪਾਤੇ। ਮੈਂ ਕਿਹਾ ਚਲੋ ਆਪਾਂ ਮਿਕਸ ਸਬਜ਼ੀ ਵੀ ਬਣਾ ਲੈਂਦੇ ਹਾਂ, ਨਾ ਤਾਂ ਚਟਨੀ ਬਣੀ ਤੇ ਨਾ ਚੌਲ ਬਣੇ, ਹੈ ਨਾ। ਤੇ ਲਓ ਜੀ, ਆਪਣੀ ਜਿਹੜੀ ਸਬਜ਼ੀ ਆ ਉਹ ਤਕਰੀਬਨ ਅੱਧੀ ਕੁ ਪੱਕ ਗਈ ਸੀਗੀ, ਯਾਨੀ ਕਿ ਥੋੜ੍ਹਾ ਕੁ ਆਪਾਂ ਸੇਕ ਵੈਸੇ ਲਵਾ ਲੈਂਦੇ ਹਾਂ। ਅਤੇ ਹੁਣ ਆਪਾਂ ਇਹਦੇ 'ਚ ਮਸਾਲੇ ਜਿਹੜੇ ਉਹ ਐਡ ਕਰਦੇ ਹਾਂ। ਆਪਾਂ ਮਸਾਲੇ ਤੁਹਾਨੂੰ ਪਤਾ ਹੀ ਹੈ ਜੀ, ਬਾਹਲੇ ਜ਼ਿਆਦਾ ਮਸਾਲੇ ਆਪਾਂ ਪਾਉਂਦੇ ਨਹੀਂ ਹੁੰਦੇਗੇ, ਸਿਰਫ ਹਲਦੀ, ਨਮਕ ਅਤੇ ਮਿਰਚ, ਤਿੰਨ ਚੀਜ਼ਾਂ ਐਡ ਕੀਤੀਆਂ। ਅਤੇ ਬਾਕੀ ਜਿਹੜੀ ਪਾਲਕ ਪਾਈ ਸੀ ਮੈਂ ਵਿੱਚ ਸਬਜ਼ੀ ਦੇ, ਅਤੇ ਪਾਲਕ ਤਾਂ ਮੈਨੂੰ ਆਦਤ ਆ, ਕਿਉਂਕਿ ਮੈਂ ਸਰਦੀਆਂ ਸਰਦੀਆਂ ਜਿੱਦਾਂ ਹੁਣ ਪਾਲਕ ਆਮ ਹੀ ਹੋ ਜਾਂਦੀ ਆ, ਅਤੇ ਮੈਂ ਪਾਲਕ ਵੀ ਜ਼ਿਆਦਾਤਰ ਹਰੇਕ ਸਬਜ਼ੀ ਦੇ ਵਿੱਚ ਪਾ ਲੈਂਦੀ ਹੁੰਦੀ ਹਾਂ, ਜਿਹੜੀ ਦੇ ਵਿੱਚ ਪਤਾ ਵੀ ਪੈ ਜੂਗੀ। ਜਿੱਦਾਂ ਸੁੱਕੀ ਸਬਜ਼ੀ ਹੋ ਗਈ, ਪਾਲਕ ਪੈ ਜਾਂਦੀ ਆ, ਅਤੇ ਆਪਾਂ ਪਾਲਕ ਹਰੇਕ ਸਬਜ਼ੀ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਪਾਲਕ ਦੀ ਜਿਹੜੀ ਵਰਤੋਂ ਉਹ ਕਰ ਲੈਂਦੇ ਹਾਂ, ਕਿਉਂਕਿ ਮੇਰੇ ਨਾ ਫੇਸ ਦੇ ਉੱਪਰ ਛਾਈਆਂ ਬਹੁਤ ਜ਼ਿਆਦਾ ਹੋ ਗਈਆਂ ਸੀ। ਬਾਕੀ ਤਾਂ ਵੈਸੇ ਤਾਂ ਮੈਂ ਚਲੋ ਇੱਕ ਦੋ ਚੀਜ਼ਾਂ ਹੋਰ ਵੀ ਨਾਲ ਫੇਸ ਦੇ ਉੱਪਰ ਲਾਈਆਂ ਵੀ ਸੀਗੀਆਂ, ਅਤੇ ਉਸ ਦੇ ਨਾਲ ਨਾਲ ਯਾਨੀ ਕਿ ਮੈਂ ਪਾਲਕ ਜਿਹੜੀ ਉਹ ਬਹੁਤ ਜ਼ਿਆਦਾ, ਯਾਨੀ ਕਿ ਪਾਲਕ ਦੀ ਜਿੱਦਾਂ ਭੁਰਜੀ ਵਗੈਰਾ ਹੋ ਗਈ, ਉਹ ਬਣਾ ਲਈ ਜਾਂ ਹਰੇਕ ਸਬਜ਼ੀ ਦੇ ਵਿੱਚ ਪਾ ਲਈ, ਜਾਂ ਪਾਲਕ ਨੂੰ ਉਬਾਲ ਕੇ ਉਹਦਾ ਜਿਹੜਾ ਪਾਣੀ ਆ ਉਹਦੇ ਵਿੱਚ ਕਾਲਾ ਨਮਕ ਪਾ ਕੇ ਉਹ ਵੀ ਬਹੁਤ ਪੀਤਾ, ਕਿਉਂਕਿ ਇਹ ਛਾਈਆਂ ਵਾਸਤੇ ਨਾ ਬਹੁਤ ਜ਼ਿਆਦਾ ਫਾਇਦੇਮੰਦ ਆ, ਬਹੁਤ ਜ਼ਿਆਦਾ ਫਰਕ ਪੈਂਦਾ ਛਾਈਆਂ ਨੂੰ। ਅਤੇ ਤਾਂ ਕਰਕੇ ਮੈਂ ਪਾਲਕ ਦੀ ਜਿਹੜੀ ਵਰਤੋਂ ਬਹੁਤ ਜ਼ਿਆਦਾ ਕਰਦੀ ਹੁੰਦੀ ਹਾਂ, ਕਿਉਂਕਿ ਹੁਣ ਸਰਦੀਆਂ ਦੇ ਵਿੱਚ ਤਾਂ ਪਾਲਕ ਆਮ ਹੀ ਹੁੰਦੀ ਆ। ਅਤੇ ਇਹਦੇ ਨਾਲ ਮੈਨੂੰ ਨਾ ਫਰਕ ਬਹੁਤ ਪਿਆ, ਜਾਣੀ ਕਿ ਮੇਰੀਆਂ ਪਹਿਲਾਂ ਬਹੁਤ ਜ਼ਿਆਦਾ ਛਾਈਆਂ ਹੋ ਗਈਆਂ ਸੀ, ਐਂ ਗੂੜ੍ਹੀਆਂ ਗੂੜ੍ਹੀਆਂ ਕਾਲੀਆਂ ਕਾਲੀਆਂ ਛਾਈਆਂ ਹੋ ਗਈਆਂ ਸੀਗੀਆਂ, ਅਤੇ ਹੁਣ ਵੈਸੇ ਬਹੁਤ ਫਰਕ ਪੈ ਗਿਆ, ਜਾਣੀ ਕਿ ਛਾ ਬਿਲਕੁਲ ਫੇਸ ਜਿਹੜਾ ਮੇਰਾ ਸਾਫ਼ ਹੋ ਗਿਆ, ਛਾਈਆਂ ਮਿਟ ਗਈਆਂ। ਅਤੇ ਲਓ ਜੀ, ਆਪਾਂ ਸਬਜ਼ੀ ਬਣਾਉਣ ਤੋਂ ਬਾਅਦ ਫਿਰ ਨੂਰ ਦਾ ਟਿਫਨ ਤਿਆਰ ਕਰਦਾ ਸੀ ਰੋਟੀ ਬਣਾ ਕੇ, ਅਤੇ ਨੂਰ ਵੀ ਸਕੂਲ ਚਲਿਆ ਗਿਆ ਸੀਗਾ। ਟਾਈਮ ਜਿਹੜਾ ਇੱਥੇ ਹੋ ਗਿਆ ਜੀ ਪੌਣੇ ਨੌ ਦਾ, ਅਤੇ ਮੈਂ ਲੱਗੀ ਹਾਂ ਕੱਪੜੇ ਧੋਣ, ਅਤੇ ਜਿਹੜੇ ਮਸ਼ੀਨ 'ਚ ਪਾਏ ਸੀ ਕੱਪੜੇ ਉਹ ਧੁੱਪ ਗਏ ਸੀਗੇ, ਅਤੇ ਹੁਣ ਆਪਾਂ ਸਰਫ ਕੱਢ ਦਿੰਦੇ ਹਾਂ, ਅਤੇ ਜਿਹੜੇ ਹੱਥੀਂ ਧੋਣ ਵਾਲੇ ਕੱਪੜੇ ਨੇ ਉਹ ਰਹਿ ਗਏ ਨੇ, ਅਤੇ ਉਹ ਮੈਂ ਹੁਣ ਹੱਥੀਂ ਧੋਊਂਗੀ ਇੱਥੇ। ਮੈਂ ਕਿਹਾ ਪਹਿਲਾਂ ਜਿਹੜੇ ਮਸ਼ੀਨ ਵਾਲੇ ਚਲੋ ਇਹ ਵੀ ਕੱਢ ਦਿਆਂ, ਪਾਣੀ ਕੱਢ ਕੇ ਵੀ ਫਿਰ ਨਾਲੋਂ ਨਾਲ ਚਲੋ ਸੁਕਾ ਲਾਂਗੇ। ਅਤੇ ਬਾਕੀ ਅੱਜ ਕੱਪੜੇ ਥੋੜ੍ਹੇ ਜਿਹੇ ਜ਼ਿਆਦਾ ਹੋ ਗਏ, ਕੱਪੜੇ ਜ਼ਿਆਦਾ ਹੋ ਗਏ, ਇੱਕ ਬੈੱਡ ਸ਼ੀਟ ਚੇਂਜ ਕੀਤੀ, ਸੋਫਿਆਂ ਦੇ ਕਵਰ ਵਗੈਰਾ ਹੋ ਗਏ, ਅਤੇ ਬਾਕੀ ਕੱਲ੍ਹ ਨਹੀਂ ਧੁੱਪੇ ਸੀਗੇ, ਜਾਣੀ ਕਿ ਜਿਹੜੇ ਹਰ ਰੋਜ਼ ਦੇ ਹੁਣ ਪਾਉਣ ਵਾਲੇ ਕੱਪੜੇ ਹੋ ਗਏ, ਅਤੇ ਉਹ ਕੱਲ੍ਹ ਵਾਲੇ ਵੀ ਰਹਿ ਗਏ, ਕਿਉਂਕਿ ਕੱਲ੍ਹ ਵੀ ਧੁੱਪੇ ਨਹੀਂ ਸੀਗੇ। ਕੱਲ੍ਹ ਮੈਂ ਪਹਿਲਾਂ ਜਦੋਂ ਸਵੇਰੇ ਆਪਣਾ ਦੂਸਰਾ ਕੰਮ ਧੰਦਾ ਖਤਮ ਕੀਤਾ, ਉਸ ਤੋਂ ਬਾਅਦ ਫਿਰ ਲਾਈਟ ਬੰਦ ਹੋ ਗਈ, ਅਤੇ ਲਾਈਟ ਫਿਰ ਲੇਟ ਹੀ ਆਈ ਸੀਗੀ, ਮੈਨੂੰ ਲੱਗਦਾ ਤਿੰਨ ਕੁ ਵਜੇ ਆਈ ਹੋਣੀ ਹੈ ਜੀ ਲਾਈਟ, ਅਤੇ ਫਿਰ ਉਦੋਂ ਤਾਂ ਟਾਈਮ ਕਿਹੜਾ ਸੀਗਾ ਕੱਪੜੇ ਧੋਣ ਦਾ, ਹੈ ਨਾ। ਅਤੇ ਫਿਰ ਮੈਂ ਤਾਂ ਕਰਕੇ ਕੱਲ੍ਹ ਧੋਤੇ ਨਹੀਂ ਕੱਪੜੇ, ਅਤੇ ਅੱਜ ਹੁਣ ਦੋ ਦਿਨਾਂ ਦੇ ਹੋ ਗਏ। ਅਤੇ ਲਓ ਜੀ, ਆਪਾਂ ਜਿਹੜੇ ਕੱਪੜੇ ਮਸ਼ੀਨ 'ਚ ਧੋਤੇ ਸੀਗੇ ਉਹ ਤਾਂ ਪਾਣੀ ਕੱਢ ਕੇ ਆਪਾਂ ਰੱਖ ਲਏ ਇੱਧਰ, ਅਤੇ ਜਿਹੜੇ ਹੱਥੀਂ ਧੋਣੇ ਆ ਹੁਣ ਆਪਾਂ ਉਹ ਧੋਣ ਲੱਗ ਗਏ ਹਾਂ। ਅਤੇ ਇਹ ਵਾਲੇ ਕੱਪੜੇ ਜਿਹੜੇ ਸੀਗੇ ਉਹ ਧੋ ਲੈਂਦੇ ਹਾਂ, ਉਸ ਤੋਂ ਬਾਅਦ ਸੁਕਾ ਕੇ ਫਿਰ ਆਪਾਂ ਪਾ ਦਿੰਦੇ ਹਾਂ ਜੀ ਤਣੀ 'ਤੇ ਸੁੱਕਣੇ। ਅਤੇ ਕੱਪੜੇ ਸਾਰੇ ਸੁਕਾ ਕੇ ਮੈਂ ਰੱਖ ਲਏ ਸੀ ਮੰਜੇ 'ਤੇ, ਅਤੇ ਕੁਛ ਕੱਪੜੇ ਸੁੱਕ ਰਹੇ ਨੇ, ਯਾਨੀ ਕਿ ਮਸ਼ੀਨ 'ਚ ਪਾਏ ਹੋਏ ਨੇ, ਅਤੇ ਮੈਂ ਕਿਹਾ ਚੱਲ ਆਪਾਂ ਪਹਿਲਾਂ ਤਣੀ ਦੇ ਉੱਪਰ ਕੱਪੜੇ ਖਿਲਾਰ ਦਈਏ। ਅਤੇ ਜਦੋਂ ਮੈਂ ਕੱਪੜੇ ਧੋ ਕੇ ਹਟੀ ਅਤੇ ਨਾਲ ਦੀ ਨਾਲ ਜਿਹੜੀ ਲਾਈਟ ਸੀਗੀ ਉਹ ਵੀ ਬੰਦ ਹੋ ਚੁੱਕੀ ਸੀਗੀ, ਅਤੇ ਪਰ ਆ ਗਈ ਸੀਗੀ। ਵੈਸੇ ਮੈਨੂੰ ਐਂ ਲੱਗੀ ਜਾਂਦਾ ਵੀ ਜੇ ਮੈਂ ਕੱਪੜੇ ਨਾ ਧੋਤੇ ਹੁੰਦੇ ਤਾਂ ਸ਼ਾਇਦ ਫਿਰ ਕੱਲ੍ਹ ਵਾਂਗੂ ਹੀ ਕਮਲ ਲਾਉਣਾ ਸੀ ਲਾਈਟ ਵਾਲਿਆਂ ਨੇ, ਪਰ ਅੱਜ ਮੈਂ ਕੱਪੜੇ ਪਹਿਲਾਂ ਧੋ ਲਏ, ਅਤੇ ਅੱਜ ਲਾਈਟ ਫਿਰ ਮੈਨੂੰ ਲੱਗਦਾ ਪੰਜ ਕੁ ਮਿੰਟ ਦਾ ਹੀ ਕੱਟ ਲਾਇਆ ਸੀਗਾ, ਅਤੇ ਫਿਰ ਜਦੀ ਆ ਗਈ ਸੀ ਲਾਈਟ। ਕੱਲ੍ਹ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਬੰਦ ਰਹੀ ਸੀ ਲਾਈਟ ਅਤੇ ਅੱਜ ਤਾਂ ਪਰ ਆ ਗਈ ਸੀ। ਅਤੇ ਲਓ ਜੀ, ਹੁਣ ਇੱਥੇ ਆਪਾਂ ਕੱਪੜੇ ਪਾ ਲਈਏ ਸੁੱਕਣੇ ਅਤੇ ਫਿਰ ਦੇਖਦੇ ਹਾਂ ਆਪਣੇ ਅਗਲੇ ਕੰਮ ਧੰਦੇ।
ਲਓ ਜੀ, ਆਪਾਂ ਹੁਣ ਕੱਪੜੇ ਧੋ ਕੇ ਆ ਗਏ ਹਾਂ ਅਤੇ ਕੱਪੜੇ ਮੈਂ ਧੋ ਲਏ ਆ ਅਤੇ ਹੁਣ ਅੰਦਰਾਂ ਦਾ ਜਿਹੜਾ ਅੰਦਰ ਵੀ ਬਹੁਤ ਜ਼ਿਆਦਾ ਖਲਾਰਾ ਪੈ ਰੱਖਿਆ ਅਤੇ ਹੁਣ ਮੈਂ ਅੰਦਰੋਂ ਝਾੜੂ ਵਗੈਰਾ ਲਗਾਉਂਦੀ ਹਾਂ ਅਤੇ ਫਿਰ ਬਾਹਰ ਪਹਿਲਾਂ ਮੈਂ ਵਿਹੜੇ ਦੀ ਸਾਫ਼ ਸਫਾਈ ਕਰਦੀ ਹਾਂ, ਜਾਣੀ ਕਿ ਵਿਹੜੇ 'ਚ ਵੀ ਝਾੜੂ ਲਗਾਉਣ ਵਾਲਾ। ਅਤੇ ਫਿਲਹਾਲ ਜਿਹੜਾ ਮੇਨ ਗੇਟ ਆਪਣਾ ਜਿਵੇਂ ਬਾਹਰ ਹੈ ਨਾ, ਅਤੇ ਉੱਥੇ ਨਾ ਵੀ ਪਾਣੀ ਛਿੜਕਣ ਵਾਲਾ, ਕਿਉਂਕਿ ਮੈਂ ਝਾੜੂ ਤਾਂ ਹਰ ਰੋਜ਼ ਲਗਾਉਂਦੀ ਹੁੰਦੀ ਸੀ ਬਾਹਰ ਦੇ ਵਿੱਚ, ਅਤੇ ਪਰ ਪਾਣੀ ਕਾਫੀ ਦਿਨ ਹੋ ਗਏ ਸੀ ਉੱਥੇ ਪਾਣੀ ਨਹੀਂ ਛਿੜਕਿਆ ਗਿਆ ਸੀਗਾ, ਕਿਉਂਕਿ ਵੇਖੋ ਜੀ ਹੈ ਨਾ, ਕਹਿੰਦੇ ਸਭ ਤੋਂ ਜ਼ਿਆਦਾ ਆਪਣੇ ਲਈ ਜ਼ਰੂਰੀ ਹੁੰਦਾ ਵੀ ਬਾਹਰ ਦੇ ਵਿੱਚ ਪਾਣੀ ਛਿੜਕਣਾ।
ਅਤੇ ਹਾਂਜੀ ਲਓ ਜੀ, ਹੁਣ ਆਪਾਂ ਇੱਥੋਂ ਆ ਗਏ ਸੀ ਗੇਟ ਕੋਲ, ਇੱਥੋਂ ਆਪਾਂ ਧੋ ਦਿੰਦੇ ਹਾਂ ਅਤੇ ਪਾਣੀ ਛਿੜਕ ਦਿੰਦੇ ਹਾਂ, ਕਿਉਂਕਿ ਇਹ ਆਪਣੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਇਹਦੇ ਨਾਲ ਕਹਿੰਦੇ ਜਿਵੇਂ ਆਪਣਾ ਗੇਟ ਜਿਹੜਾ ਸਾਫ਼, ਅੰਦਰ ਆਪਾਂ ਜਿੰਨਾ ਮਰਜ਼ੀ ਸਾਰੇ ਘਰ ਦੇ ਵਿੱਚ ਜਿੰਨਾ ਮਰਜ਼ੀ ਸਾਫ਼ ਸਫਾਈ ਕਰ ਲਈਏ, ਪਰ ਜੇ ਆਪਣੇ ਗੇਟ ਤੋਂ ਸਾਫ਼ ਸਫਾਈ ਨਹੀਂ ਕੀਤੀ ਹੋਈ, ਇਹਨਾਂ ਚਾਰ ਚੀਜ਼ਾਂ ਹੁੰਦੀਆਂ ਨੇ ਕਹਿੰਦੇ ਮੇਨ ਗੇਟ 'ਤੇ, ਇਹ ਬਹੁਤ ਜ਼ਰੂਰੀ ਹੁੰਦੀਆਂ ਨੇ ਆਪਣੇ ਘਰ ਵਾਸਤੇ। ਜਿੱਦਾਂ ਕਿ ਗੇਟ ਦੇ ਵਿੱਚ ਆਪਣੇ ਗੇਟ ਕੋਲੋਂ ਹੈ ਨਾ ਹਰ ਰੋਜ਼ ਸੁੰਬਰਨਾ, ਬੋਕਰ ਲਾਉਣੀ, ਯਾਨੀ ਕਿ ਤੀਲਾਂ ਵਾਲੀ ਜਿਹੜੀ ਬੋਕਰ ਹੁੰਦੀ ਹੈ ਜਿਵੇਂ ਕੱਚੇ ਵਿਹੜੇ 'ਚ ਹੈ ਨਾ ਆਪਾਂ ਮਾਰਦੇ ਹਾਂ, ਉਹ ਵਾਲੀ ਬੋਕਰ ਦੇ ਨਾਲ, ਝਾੜੂ ਦੇ ਨਾਲ ਨਹੀਂ ਜੀ, ਉਹ ਵਾਲੇ ਬੋਕਰ ਦੇ ਨਾਲ ਸੁੰਬਰਨਾ ਬਾ ਮੇਨ ਗੇਟ ਨੂੰ ਉੱਥੋਂ ਯਾਨੀ ਕਿ ਹੈ ਨਾ ਸੁੰਬਰਨਾ ਅਤੇ ਫਿਰ ਉੱਥੇ ਪਾਣੀ ਛਿੜਕਣਾ। ਦੂਸਰੇ ਨੰਬਰ 'ਤੇ ਰਹਿਰਾਸ ਦੇ ਟਾਈਮ 'ਤੇ ਅਤੇ ਅੰਮ੍ਰਿਤ ਵੇਲੇ ਦੇ ਟਾਈਮ 'ਤੇ ਉੱਥੇ ਬਲਬ ਲਾਉਣਾ, ਯਾਨੀ ਕਿ ਚਾਨਣ ਹੋਣਾ ਚਾਹੀਦਾ ਹੈ ਨਾ। ਅਤੇ ਇਹ ਆਪਣੇ ਮੰਨ ਕੇ ਚੱਲੋ ਜੀ ਘਰ ਦੇ ਵਿੱਚ ਬਰਕਤ ਆਉਂਦੀ ਆ, ਬਹੁਤ ਜ਼ਰੂਰੀ ਹੁੰਦੀਆਂ ਨੇ ਇਹ ਗੱਲਾਂ। ਵੈਸੇ ਕਈ ਕਹਿ ਦਿੰਦੇ ਜੀ ਵਹਿਮ ਭਰਮਾਂ ਦੇ ਵਿੱਚ ਪੈਣ ਨਾਲੋਂ ਵੀ ਵਹਿਮ ਵਹਿਮ ਭਰਮ ਆ ਇਹ ਐਵੇਂ ਕੁਛ ਨਹੀਂ ਹੁੰਦਾ ਇੱਦਾਂ ਉੱਦਾਂ, ਪਰ ਨਹੀਂ, ਵੈਸੇ ਜਿਹੜੀਆਂ ਗੱਲਾਂ ਸਹੀ ਆ ਤਾਂ ਸਹੀ ਆ, ਇਹਦੇ ਵਿੱਚ ਵਹਿਮ ਭਰਮ ਨਹੀਂ ਹੈਗਾ। ਅਤੇ ਕਿਉਂਕਿ ਮੈਂ ਪਹਿਲਾਂ ਖੁਦ ਵਿਸ਼ਵਾਸ ਨਹੀਂ ਕਰਦੀ ਹੁੰਦੀ ਸੀ, ਮੈਨੂੰ ਵੀ ਲੱਗਦਾ ਹੁੰਦਾ ਸੀਗਾ, ਪਰ ਜਦੋਂ ਜਦੋਂ ਆਪਣੇ ਨਾਲ ਜਿਵੇਂ ਵੀ ਹੈ ਨਾ ਹੁੰਦਾ ਜੋ ਵੀ, ਅਤੇ ਫਿਰ ਬਾਅਦ ਵਿੱਚ ਆਪਾਂ ਨੂੰ ਯਕੀਨ ਆਉਂਦਾ ਵੀ ਹਾਂ ਨਹੀਂ ਇਹ ਸਹੀ ਆ। ਅਤੇ ਹਾਂਜੀ ਲਓ ਜੀ, ਉਸ ਤੋਂ ਬਾਅਦ ਆਪਾਂ ਲੱਗ ਗਏ ਸੀ ਅੰਦਰ ਦਾ ਕੰਮ ਸ਼ੁਰੂ ਕਰ ਲਿਆ ਸੀ ਆਪਾਂ, ਜਾਣੀ ਕਿ ਝਾੜੂ ਪੋਚਾ ਲਗਾਉਣਾ ਸੀ ਫਿਲਹਾਲ। ਅਤੇ ਬੈੱਡ ਸ਼ੀਟ ਮੈਂ ਉਹ ਉਹ ਉਤਾਰੀ ਸੀਗੀ ਅਤੇ ਮੈਂ ਹੁਣ ਆਪਾਂ ਇਹ ਵਾਲੀ ਜਿਹੜੀ ਵਿਛਾ ਦਿੰਦੇ ਹਾਂ। ਪਹਿਲਾਂ ਤਾਂ ਸਾਰਾ ਜਾਣੀ ਕਿ ਆਪਾਂ ਕਵਰ ਵਗੈਰਾ ਲਗਾ ਦਿੰਦੇ ਹਾਂ ਅਤੇ ਉਸ ਤੋਂ ਬਾਅਦ ਫਿਰ ਡਸਟਿੰਗ ਦਾ ਕੰਮ ਹੋ ਜਾਊਗਾ ਹੈ ਨਾ। ਅਤੇ ਝਾੜੂ ਵਗੈਰਾ ਲਗਾਵਾਂਗੇ, ਫਿਰ ਡਸਟਿੰਗ ਕਰਕੇ ਫਿਰ ਆਪਾਂ ਲਗਾਵਾਂਗੇ ਜੀ ਪੋਚਾ। ਅਤੇ ਇਹ ਵਾਲੇ ਜਿਹੜੇ ਵਾ ਇਹਦੇ ਆਪਣੇ ਨੈੱਟ ਵਾਲੇ ਸੀਗੇ ਵਾਈਟ ਕਲਰ ਦੇ ਜਿਹੜੇ ਜਿਹਨੇ ਮੈਂ ਉਹ ਧੋਤੇ ਹੈਗੇ ਆ ਸੋਫਿਆਂ ਦੇ ਕਵਰ, ਅਤੇ ਇਹ ਵਾਲੇ ਲਾਤੇ।
ਅਤੇ ਉਹ ਵਾਈਟ ਕਰਕੇ ਨਾ ਥੋੜ੍ਹੇ ਜਿਹੇ ਜਲਦੀ ਗੰਦੇ ਹੋ ਜਾਂਦੇ, ਇਹ ਕੁਛ ਕੁ ਦਿਨ ਜ਼ਿਆਦਾ ਕੱਢ ਜਾਂਦੇ ਨੇ। ਬਾਕੀ ਇਹ ਵੈਸੇ ਮੈਨੂੰ ਜ਼ਿਆਦਾ ਸੋਹਣੇ ਲੱਗਦੇ ਨੇ, ਜਿਹੜੇ ਵਾਈਟ ਨੈੱਟ ਵਾਲੇ ਆ ਉਹ ਮੈਨੂੰ ਥੋੜ੍ਹੇ ਜਿਹੇ ਘੱਟ ਸੋਹਣੇ ਲੱਗਦੇ ਨੇ, ਘੱਟ ਵਧੀਆ ਲੱਗਦੇ ਨੇ। ਅਤੇ ਲਓ ਜੀ, ਆਪਾਂ ਝਾੜੂ ਵਗੈਰਾ ਲਗਾ ਕੇ ਡਸਟਿੰਗ ਹੋ ਚੁੱਕੀ ਸੀ ਸਾਰੇ, ਆਪਾਂ ਸ਼ੀਸ਼ੇ ਵਗੈਰਾ ਵੀ ਅੱਜ ਸਾਫ਼ ਕਰ ਲਏ, ਕਿਉਂਕਿ ਜਿਸ ਦਿਨ ਵਧੀਆ ਸਵੇਰੇ ਸਵੇਰ ਤੋਂ ਹੀ ਮੌਸਮ ਸਾਫ਼ ਹੋ ਜਾਂਦਾ ਨਾ, ਉਸ ਦਿਨ ਵਧੀਆ ਸੋਹਣਾ ਕੰਮ ਨਿਬੜ ਜਾਂਦਾ। ਅਤੇ ਹੁਣ ਆਪਾਂ ਲੱਗੇ ਹਾਂ ਜੀ ਪੋਚਾ ਲਗਾਉਣ, ਅਤੇ ਹੁਣ ਆਪਾਂ ਪੋਚਾ ਲਗਾ ਲਈਏ। ਅਤੇ ਵੈਸੇ ਮੈਂ ਜਾਣੀ ਕਿ ਰਸੋਈ ਦੀ ਜਿਹੜੀ ਸਾਫ਼ ਸਫਾਈ ਸੀ ਉਹ ਕਰਤੀ ਸੀ, ਬਿਲਕੁਲ ਜਮਾਂ ਸਾਰਾ ਕੰਮ ਖਤਮ ਸੀਗਾ ਰਸੋਈ ਵਾਲਾ। ਭਾਂਡੇ ਵਗੈਰਾ ਵੀ ਸਾਫ਼ ਕਰ ਲਏ ਸੀਗੇ, ਰੈਕ ਦੇ ਵਿੱਚ ਲਗਾ ਤੇ ਗੈਸ ਸਲੈਬ ਸਾਫ਼ ਕਰਕੇ ਪੋਚਾ ਲਗਾਤਾ, ਜਾਣੀ ਕਿ ਰਸੋਈ ਦਾ ਕੰਮ ਵੀ ਸਾਰਾ ਨਿਬੇੜ ਲਿਆ ਸੀਗਾ। ਅਤੇ ਅੱਜ ਥੋੜ੍ਹਾ ਜਿਹਾ ਮੇਰਾ ਨਾ ਕੰਮ ਜਿਹੜਾ ਜਲਦੀ ਨਿਬੜ ਰਿਹਾ ਵਧੀਆ, ਜਾਣੀ ਕਿ ਜਲਦੀ ਜਲਦੀ ਮੈਂ ਸਾਰਾ ਕੰਮ ਜਿਹੜਾ ਖਤਮ ਕੀਤਾ, ਬਹੁਤ ਜਲਦੀ ਜਲਦੀ ਕੰਮ ਖਤਮ ਜਿਹੜਾ ਹੋਇਆ ਮੇਰਾ। ਅਤੇ ਆਪਾਂ ਬੈਡਰੂਮ ਦੇ ਵਿੱਚ ਪੋਚਾ ਲਗਾ ਲਿਆ ਅਤੇ ਉਸ ਤੋਂ ਬਾਅਦ ਆ ਗਏ ਜੀ ਇੱਥੇ, ਅਤੇ ਹੁਣ ਆਪਾਂ ਇੱਥੇ ਵੀ ਲਗਾ ਦਿੰਦੇ ਹਾਂ ਪੋਚਾ। ਅਤੇ ਇੱਥੇ ਮੈਂ ਨਾਲ ਦੀ ਨਾਲ ਹੀ ਹੁਣ ਅੱਜ ਮੈਂ ਪੱਖੇ ਛੱਡਤੇ ਸੀ ਉੱਪਰ, ਵੈਸੇ ਤਾਂ ਅੱਗੇ ਵੀ ਛੱਡ ਦਿੰਦੀ ਹਾਂ, ਪਰ ਅੱਗੇ ਮੈਨੂੰ ਇੱਦਾਂ ਹੁੰਦਾ ਜਿੱਦਾਂ ਮੈਂ ਉਹਨੇ ਇੱਕ ਸਾਈਡ ਚਲਾ ਕੇ ਫਿਰ ਛੱਡਦੀ ਹਾਂ ਵੀ ਹੈ ਨਾ, ਫਿਰ ਐਂ ਹੁੰਦਾ ਵੀ ਠੰਡ ਜਿਹੀ ਚੜ੍ਹਦੀ ਹੈ। ਪਰ ਅੱਜ ਧੁੱਪ ਬਹੁਤ ਤੇਜ਼ ਸੀਗੀ, ਪਰ ਮੈਂ ਪੱਖਾ ਇੱਦਾਂ ਹੀ ਛੱਡਤਾ ਅਤੇ ਛੱਡ ਲਿਆ ਅਤੇ ਮੈਨੂੰ ਕੋਈ ਇੱਦਾਂ ਲੱਗਿਆ ਨਹੀਂ ਗਾ, ਕਿਉਂਕਿ ਜਦੋਂ ਜਿੱਦਣ ਧੁੱਪ ਬਹੁਤ ਤੇਜ਼ ਲੱਗਦੀ ਹੈ ਨਾ, ਉਸ ਦਿਨ ਤਾਂ ਐਂ ਲੱਗਦਾ ਵੀ ਬਸ ਠੰਡ ਤਾਂ ਹੈ ਹੀ ਨਹੀਂ, ਗਈ ਠੰਡ ਹੈ ਨਾ। ਪਰ ਜਿਸ ਦਿਨ ਫਿਰ ਮੌਸਮ ਜਿਹਾ ਖਰਾਬ ਹੋ ਜਾਂਦਾ ਹੈ ਨਾ, ਅਤੇ ਫਿਰ ਐਂ ਲੱਗਦਾ ਹੈ ਨਾ ਵੀ ਬਹੁਤ ਠੰਡ ਆ। ਅਤੇ ਚਲੋ ਜੀ, ਹੁਣ ਮੈਂ ਇੱਥੇ ਪਹਿਲਾਂ ਲਗਾ ਲਾਂ ਪੋਚਾ, ਅਤੇ ਪੋਚਾ ਲਗਾਉਣ ਤੋਂ ਬਾਅਦ ਅਤੇ ਹਾਂਜੀ ਲਓ ਜੀ, ਇਹ ਜਿਹੜੀ ਇਸ ਤੋਂ ਅੱਗੇ ਵਾਲੀ ਕਲਿੱਪ ਆ ਜੀ, ਉਹ ਹੈਗੀ ਆ ਅਰਲੀ ਮਾਰਨਿੰਗ ਦੇ ਟਾਈਮ 'ਤੇ, ਜਾਣੀ ਕਿ ਸਵੇਰ ਦਾ ਸਾਢੇ ਕੁ ਪੰਜ ਦਾ ਟਾਈਮ ਸੀਗਾ। ਅਤੇ ਪਰ ਮੇਰੇ ਤੋਂ ਇੱਥੇ ਗਲਤੀ ਕੀ ਹੋਈ ਹੈ ਜੀ, ਮੈਂ ਨਾ ਕਲਿੱਪ ਜਿਹੜੀ ਉਲਟ ਪੁਲਟ ਜੁੜ ਗਈ ਮੇਰੇ ਤੋਂ, ਜਾਣੀ ਕਿ ਉਹ ਮਾਰਨਿੰਗ ਦੇ ਟਾਈਮ ਦੀ ਕਲਿੱਪ ਜਿਹੜੀ ਸੀਗੀ ਅਰਲੀ ਮਾਰਨਿੰਗ ਦੇ ਟਾਈਮ 'ਤੇ, ਅਤੇ ਉਹ ਮੈਂ ਐਂਡ 'ਤੇ ਕਰਤੀ ਅਤੇ ਮੈਨੂੰ ਭੁਲੇਖਾ ਲੱਗ ਗਿਆ ਥੋੜ੍ਹਾ ਜਿਹਾ, ਅਤੇ ਉਸ ਦੇ ਵਾਸਤੇ ਸੋਰੀ ਜੀ। ਅਤੇ ਹਾਂਜੀ ਲਓ ਜੀ, ਆਪਾਂ ਇਹ ਜਿਹੜਾ ਆਪਾਂ ਕੱਪੜੇ ਸੀਗੇ ਇੱਥੇ ਮੈਂ ਤਹਿਾਂ ਲਗਾ ਕੇ ਰੱਖ ਰਹੀ ਸੀਗੀ, ਅਤੇ ਇਹ ਨਾ ਕੱਪੜੇ ਜਿਹੜੇ ਨੂਰ ਦੇ ਸੀਗੇ ਮੈਂ ਉਹ ਕੱਢ ਕੇ ਲਿਆਈ ਸੀ ਅਲਮਾਰੀ ਦੇ ਵਿੱਚੋਂ, ਜਾਣੀ ਕਿ ਨਾ ਉਹ ਕਾਫੀ ਜ਼ਿਆਦਾ ਖਿਲਾਰ ਲੈਂਦਾ ਹੈਗਾ ਕੱਪੜੇ। ਅਤੇ ਹਾਂਜੀ ਵੀ ਉਹਨੂੰ ਇੱਕ ਉਹਦੀਆਂ ਸ਼ਰਟ ਟੀ ਸ਼ਰਟ ਵਗੈਰਾ ਸੀਗੀਆਂ ਅਤੇ ਮੈਂ ਉਹ ਵੀ ਅਲੱਗ ਰੱਖ ਰਹੀ ਸੀ। ਮੈਂ ਕਿਹਾ ਵੀ ਚੱਲ ਹੈ ਨਾ ਵੀ ਹੁਣ ਉਹਦੇ ਆਉਣੀਆਂ ਤਾਂ ਹੈ ਨਹੀਂ ਗਾਂਹ, ਜਿੱਦਾਂ ਇਹ ਵੈਸੇ ਤਾਂ ਹੁਣ ਤਾਂ ਨੀਚੇ ਦੀ ਪਾ ਰਿਹਾ ਸੀਗਾ ਜਿੱਦਾਂ ਸ਼ਰਟ ਦੇ, ਅਤੇ ਮੈਂ ਕਿਹਾ ਵੀ ਅੱਗੇ ਆਉਣੀ ਨਹੀਂ ਹੈਗੀ ਅਤੇ ਆਪਾਂ ਨਾ ਇਹ ਦੇ ਦਾਂਗੇ ਕਿਸੇ ਨੂੰ, ਅਤੇ ਜੇਕਰ ਕੋਈ ਪਾਊਗਾ ਤਾਂ ਹੈ ਨਾ ਆਪਾਂ ਦੇ ਦਾਂਗੇ। ਅਤੇ ਤਾਂ ਕਰਕੇ ਹੁਣ ਇੱਧਰ ਬੈਗ ਦੇ ਵਿੱਚ ਸੀਗੀਆਂ ਜਿਵੇਂ ਸੋਕਸ ਵਗੈਰਾ ਸੀਗੀਆਂ ਇਹਦੀਆਂ, ਅਤੇ ਮੈਂ ਕਿਹਾ ਵੀ ਕੈਪ ਹੋ ਗਈਆਂ, ਸੋਕਸ ਹੋ ਗਈਆਂ, ਮੈਂ ਕਿਹਾ ਵੀ ਜਿਹੜੀਆਂ ਹੈ ਨਾ ਤੈਨੂੰ ਆਉਂਦੀਆਂ ਹੋਈਆਂ ਉਹ ਮੈਂ ਰੱਖ ਦਿੰਦੀ ਹਾਂ। ਮੈਂ ਸੋਚਿਆ, ਮੈਂ ਕਿਹਾ ਬੈਗ ਦੇ ਵਿੱਚ ਨਾਲੋਂ ਵੀ ਮੈਂ ਇਹਦੇ ਟੈਂਚੀ ਦੇ ਵਿੱਚ ਰੱਖ ਲੈਂਦੀ ਹਾਂ, ਅਤੇ ਇਹਦੇ ਵਿੱਚ ਵੀ ਚਲੋ ਇਹ ਕੱਢੂਗਾ ਅਤੇ ਇਹਦੇ ਵਿੱਚ ਹੀ ਖਿਲਾਰੂਗਾ, ਵੀ ਇਹ ਸਾਈਡਾਂ 'ਤੇ ਨਾ ਸਿੱਟੂਗਾ, ਉਵੇਂ ਅਲਮਾਰੀ ਦੇ ਵਿੱਚ ਬਾਹਰ ਸਿੱਟ ਦਿੰਦਾ, ਕਦੇ ਇੱਧਰ ਕਦੇ ਉੱਧਰ।
ਅਤੇ ਅਰਸ਼ਨੂਰ ਨੇ ਮੈਨੂੰ ਆਵਾਜ਼ ਲਗਾਈ ਵੀ ਉਹ ਵੀ ਉੱਠ ਗਿਆ ਸੀਗਾ, ਉਹਨੇ ਮੈਨੂੰ ਆਵਾਜ਼ ਲਗਾਈ ਅਤੇ ਮੈਂ ਕਿਹਾ ਵੀ ਮੈਂ ਕੱਪੜੇ ਵੀ ਰੱਖ ਰਹੀ ਹਾਂ ਇਹਦੇ 'ਚ, ਮੈਂ ਆਉਂਦੀ ਹਾਂ। ਅਤੇ ਉਹਨੂੰ ਵਹਿਮ ਪੈ ਗਿਆ, ਉਹਨੇ ਕਿਹਾ ਵੀ ਹੈ ਨਾ ਵੀ ਕਾਹਤੋਂ ਵੀ ਹੈ ਨਾ, ਮੈਨੂੰ ਕਹਿੰਦਾ ਵੀ ਮੰਮਾ ਕਿੱਥੇ ਜਾਣਾ ਅੱਜ ਆਪਾਂ, ਵੀ ਤੁਸੀਂ ਇੰਨੇ ਸਿੱਧਿਆਂ ਵੀ ਹੈ ਨਾ ਕੱਪੜੇ ਇਹਦੇ 'ਚ ਪਾਈ ਜਾਂਦੇ ਹੋ। ਮੈਂ ਕਿਹਾ ਜਾਣਾ ਤਾਂ ਕਿਤੇ ਨਹੀਂ, ਮੈਂ ਤਾਂ ਤੇਰੇ ਕੱਪੜੇ ਸਾਂਭਦੀ ਹਾਂ। ਸੱਚੀ ਕਹਿੰਦਾ ਕਿੱਥੇ ਜਾਣਾ, ਕਹਿੰਦਾ ਤੁਸੀਂ ਇੰਨੀ ਜਲਦੀ, ਉਹਨੂੰ ਵਹਿਮ ਪੈ ਗਿਆ ਵੀ ਕਿਤੇ ਜਾਣਾ ਹੀ ਹੋਊਗਾ। ਅਤੇ ਮੈਂ ਕਿਹਾ ਨਹੀਂ ਨਹੀਂ ਪੁੱਤ, ਜਾਣਾ ਤਾਂ ਕਿੱਥੇ ਆ, ਆਪਣੀਆਂ ਤਾਂ ਮੱਝਾਂ ਹੀ ਨਹੀਂ ਕਿਤੇ ਜਾਣ ਦਿੰਦੀਆਂ, ਕੀ ਕਰੀਏ ਹੈ ਨਾ, ਹੱਥ ਪਈਆਂ ਹੋਈਆਂ ਜੀ, ਬਾਹਲੀ ਵੱਡੀ ਮਜਬੂਰੀ ਹੁੰਦੀ ਆ ਨਾ ਪਸ਼ੂ ਦੀ, ਵੀ ਫਿਰ ਔਖਾ ਹੋ ਜਾਂਦਾ ਪਿੱਛੋਂ ਧਾਰਾਂ ਧੂਰਾਂ ਦਾ। ਅਤੇ ਸੱਚਿਓ ਉਹਨੂੰ ਐਂ ਹੋ ਗਿਆ ਵੀ ਮੰਮੀ ਨੇ ਸਵੇਰੇ ਸਵੇਰੇ ਹਨੇਰੇ ਹਨੇਰੇ ਉੱਠ ਕੇ ਅਤੇ ਕਿੱਥੇ ਜਾਣ ਦੀ ਤਿਆਰੀ ਖਿੱਚ ਲਈ। ਮੈਂ ਕਿਹਾ ਵੀ ਕਿਤੇ ਨਹੀਂ ਚੱਲੀ, ਮੈਂ ਤਾਂ ਪੁੱਤ ਕੱਪੜੇ ਸਾਂਭਦੀ ਹਾਂ, ਕਿਉਂਕਿ ਅੱਜ ਮੈਨੂੰ ਐਂ ਸੀ ਪਹਿਲਾਂ ਜਿੰਨਾ ਟਾਈਮ ਕੱਪੜੇ ਨਹੀਂ ਨਾ ਸਾਂਭਦੇ ਉਨਾ ਟਾਈਮ ਹੋਰ ਕੋਈ ਕੰਮ ਨਹੀਂ ਖਤਮ ਹੁੰਦਾ।
ਅਤੇ ਹਾਂਜੀ ਲਓ ਜੀ, ਆਪਾਂ ਹੁਣ ਸਵੇਰ ਵਾਲੇ ਜਿਹੜੇ ਕੰਮ ਧੰਦੇ ਸੀ ਆਪਣੇ ਉਹ ਕਰ ਲਏ ਆਪਾਂ ਖਤਮ। ਅਤੇ ਹੁਣ ਆਪਾਂ ਕਰਦੇ ਹਾਂ ਜੀ ਇੱਕ ਘੰਟਾ ਰੈਸਟ, ਅਤੇ ਉਸ ਤੋਂ ਬਾਅਦ ਫਿਰ ਚਾਹ ਚੂਹ ਪੀ ਕੇ ਅਤੇ ਫਿਰ ਆਪਾਂ ਅਗਲੇ ਕੰਮ ਧੰਦੇ ਆਪਣੇ ਕਰ ਕਰਦੇ ਹਾਂ ਸ਼ੁਰੂ। ਅਤੇ ਚਲੋ ਜੀ, ਆਪਾਂ ਅੱਜ ਦੇ ਵਲੋਗ the we and ਕਰਦੇ ਹਾਂ ਜੀ ਇੱਥੇ ਹੀ। ਅੱਜ ਦਾ ਵਲੋਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ। ਚੰਗਾ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੋਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।